ਆ ਹੁਣ ਅਸੀਂ ਜਿਹੜਾ ਜੇਠੂਵਾਲ ਪਿੰਡ ਦੇ ਬਾਹਰ ਪੁਲ ਹੈ, ਉੱਥੇ ਖੜੇ ਆ ਔਰ ਜਿਹੜੀ ਸੜਕ ਦਾ ਉਦਘਾਟਨ ਕੀਤਾ ਹੈ, NH 15 ਜੇਠੂਵਾਲ ਅੱਡੇ ਤੋਂ ਲੈ ਕੇ ਤਲਵੰਡੀ ਦਸੰਦਾ ਸਿੰਘ ਤੱਕ, ਉਹਦੇ ਰਸਤੇ 'ਚ ਹੀ ਇਹ ਪੁਲ ਬਣਦਾ ਹੈ। ਔਰ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ ਸੀ 17 ਤੋਂ, ਉਸ ਤੋਂ ਬਾਅਦ ਇਹਨਾਂ ਪਿੰਡਾਂ 'ਚ ਜਦੋਂ ਦੌਰੇ ਕਰਦੇ ਹਾਂ ਤੇ ਲੋਕਾਂ ਦੀ ਬਹੁਤ ਭਾਰੀ ਮੰਗ ਸੀ ਕਿ ਆਹ ਤੰਗ ਪੁਲ ਨੂੰ ਕਿਸੇ ਤਰੀਕੇ ਨਾਲ ਠੀਕ ਕੀਤਾ ਜਾਵੇ। ਸੋ ਅਸੀਂ ਇਹਨੂੰ ਜਦੋਂ ਸਰਕਾਰ ਬਣੀ 17 ਤੋਂ ਬਾਅਦ, ਅਸੀਂ ਇਹਨੂੰ ਆਪਣੇ ਰਿਵਿਊ 'ਚ ਲਿਆ ਕੇ ਪੰਜਾਬ ਮੰਡੀ ਬੋਰਡ ਤੋਂ ਬਾਰ-ਬਾਰ ਕੋਸ਼ਿਸ਼ ਕਰਨ ਤੋਂ ਬਾਅਦ ਇਹਦੀ ਪ੍ਰਵਾਨਗੀ ਮਿਲੀ ਸੀ। ਇਹਦੀ ਪ੍ਰਵਾਨਗੀ ਮਿਲੀ ਸੀ 17/11/2022 ਨੂੰ। ਔਰ ਮਿਹਨਤ ਮੁਸ਼ੱਕਤ ਦੇ ਨਾਲ, ਕਿਉਂਕਿ ਇੱਥੋਂ ਸਾਰਾ ਇਲਾਕਾ ਲੰਘਦਾ, ਇੱਥੋਂ ਮਹਿਤੇ ਨੂੰ ਜੁੜਦੀ ਹੈ, ਤਕਰੀਬਨ ਕਹਿ ਲਓ ਕਿ ਜਿਹੜੀ ਪਠਾਨਕੋਟ ਰੋਡ ਹੈ, ਮਹਿਤੇ ਨੂੰ ਲਿੰਕ ਕਰਦਾ ਇਹ ਸਾਰਾ ਏਰੀਆ। ਜਿੱਥੇ ਉਹ ਸੜਕ ਬਣਨੀ ਹੈ ਹੁਣ ਤੁਹਾਡੇ ਏਰੀਏ ਲਈ, ਉੱਥੇ ਹੀ ਇਹ ਪੁਲ ਵੀ ਜਿਹੜਾ ਵਾ, ਇਹ ਅਸੀਂ ਨਵਾਂ ਬਣ ਕੇ ਜਿਹੜਾ ਤਿਆਰ ਹੋ ਚੁੱਕਾ ਆ, ਇਹ ਵੀ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਹੈ। ਇਹ ਤੁਸੀਂ ਆ ਜਿਹੜਾ ਪੁਲ ਖੜਾ ਆ, ਇਹ ਡੈਮੇਜ ਵੀ ਆ, ਤੰਗ ਪੁਲ ਆ, ਇੱਥੇ ਐਕਸੀਡੈਂਟ ਬਹੁਤ ਹੁੰਦੇ ਸੀ ਔਰ ਖਤਰਾ ਸੀ, ਕਿਸੇ ਵੇਲੇ ਵੀ ਕੁਝ ਹੋ ਸਕਦਾ। ਸੋ ਇਹ ਪੁਲ ਵੀ ਤੁਹਾਨੂੰ ਅਸੀਂ ਆਪਣੀ ਮਿਹਨਤ ਮੁਸ਼ੱਕਤ ਦੇ ਨਾਲ ਬਣਾ ਕੇ ਦਿੱਤਾ ਹੈ। ਜੇਠੂਵਾਲ ਦੇ ਨਾਲ ਅਗਲੇ ਪਿੰਡ ਜਿੰਨੇ ਵੀ ਸਾਰੇ ਪੈਂਦੇ ਨੇ, ਉਹਨਾਂ ਦੀ ਸਹੂਲਤ ਵਾਸਤੇ ਇਹ ਚੀਜ਼ ਕੀਤੀ ਹੈ। ਬਾਕੀ ਇਹਦੀ ਟੈਕਨੀਕਲ ਕੁਝ ਚੀਜ਼ਾਂ ਨੇ, ਉਹ ਮੈਂ ਐਕਸੀਅਨ ਸਾਹਿਬ ਮੰਡੀ ਬੋਰਡ ਤੇ ਐਸਡੀਓ ਸਾਹਿਬ ਖੜੇ ਨੇ, ਉਹਨਾਂ ਦੇ ਧਿਆਨ 'ਚ ਲਿਆਂਦੀਆਂ ਨੇ। ਉਹ ਇਹਦੀ ਰਿਪੋਰਟ ਜਿਹੜੀ ਹੈ ਮੈਨੂੰ ਅੱਗੇ ਲਿਆ ਕੇ ਦੇਣਗੇ, ਫਿਰ ਇਹਦਾ ਪਤਾ ਲੱਗੇ ਅੱਗੇ ਸਾਰਾ। ਪਰ ਹੁਣ ਇਹ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਗਿਆ।